ਸੋ ਭੱਲੀ ਸਾਹਿਬ, ਇੱਕ ਤੁਹਾਡੇ ਕੋਲ ਕਬੱਡੀ ਦੇ ਟੂਰਨਾਮੈਂਟ ਸੰਬੰਧੀ ਇੱਕ ਵਧੀਆ ਜਿਹਾ ਸ਼ੇਰ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ, ਜਰਾ ਕਿ ਪਤਾ ਲੱਗੇ ਕਿ ਭੱਲੀ ਸਾਹਿਬ ਨੇ ਜਰਾ ਸਟਾਰ ਸ਼ੇਰ ਸੁਣਾਇਆ ਕੋਈ।
ਜੀ ਕਿ ਮਨੂ ਸਾਵੇਂ ਨਹੀਂ ਹੋ ਸਕਦੇ ਵਕਤ ਦੇ ਮੀਰ ਸ਼ਮੀਰ, ਤੇ ਮੈਂ ਉਹ ਮਿਰਜ਼ਾ ਜਿਹਦੇ ਸਾਹਬਾਂ ਅਜੇ ਨਾ ਭੰਨੇ ਤੀਰ, ਤੇ ਉੱਚੇ ਨੀਵੇਂ ਬੰਦਿਆਂ ਦੀ ਪਰਿਆ ਵਿੱਚ ਰੌਲੇ ਪੈਣ, ਤੇ ਚੰਦਰਾਮੇ ਦੀਆਂ ਵਾਗਾਂ ਡੱਕਦਾ ਇੱਕ ਅਨਵਰ ਜਿਹਾ ਫਕੀਰ। ਲਓ ਜੀ, ਚੜ੍ਹਦੇ ਪੰਜਾਬ ਤੋਂ ਚਾਰ ਜਾਫੀ ਐਨ ਲਫਟੈਨਾ ਵਾਂਗ ਖੜ੍ਹੇ ਨੇ। ਕਬੱਡੀ ਪਾ ਰਿਹਾ ਮੁਹੰਮਦ ਸ਼ਫੀਕ ਚਿਸ਼ਤੀ, ਹਲਕਾ ਜਿਹਾ ਟੱਚ ਲਾ ਕੇ ਇੱਕ ਲੱਖੇ ਜਿਹੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਵਾਸਤੇ ਜੀ। ਲਓ ਜੀ, ਅਰਸ਼ ਚੋਹਲਾ, ਅਰਸ਼ ਚੋਹਲੇ ਦੇ ਨਾਲ ਮੁਕਾਬਲਾ ਹੋ ਰਿਹਾ। ਹੁਣ ਵੇਖਾਂਗੇ ਗੱਲ ਮੈਦਾਨ 'ਚ ਬਣਦੀ ਕੀ ਏ। ਉਖੜ ਤੇ ਪੈਰ ਲੱਗਦੇ ਈ ਔਰ ਕਦੀ ਸੱਜੀ ਕੰਨੀ, ਕਦੀ ਖੱਬੀ ਕੰਨੀ। ਨੰਬਰ ਇੱਕ ਲੱਖਾ ਜਿਹਾ ਨੰਬਰ ਦਾ ਵਾਧਾ ਕਰਦਾ ਹੋਇਆ ਇੰਡੀਆ ਆਪਣੀ ਟੀਮ ਵਾਸਤੇ ਜੀ। ਇਸ ਤੋਂ ਇਲਾਵਾ ਸਾਡੇ ਨਾਲ, ਮੇਰੇ ਨਾਲ ਕਮੈਂਟਰੀ ਬਾਕਸ 'ਚ ਮੌਜੂਦ ਨੇ ਸਤਪਾਲ ਸਿੰਘ ਮਾਹੀ ਜੀ, ਤੇ ਅਸੀਂ ਇਹਨਾਂ ਦਾ ਵੀ ਬੜਾ ਅਦਬ ਸਤਿਕਾਰ ਕਰਨੇ ਆਂ ਕਿ ਵੀ ਇਹ ਬੜਾ ਇੱਕ ਨਿਖੇਧ ਯੋਗ ਕਰਨ ਹੋਇਆ ਕਿ ਹੁਣ ਚੜ੍ਹਦੇ ਦੇ ਭਾਵੇਂ ਲਹਿੰਦੜੇ ਦੇ, ਅਸਲ ਵਿੱਚ ਪੁੱਤ ਪੰਜਾਬ ਦੇ ਨੇ। ਇੰਜ ਉਤਰੇ ਵਿੱਚ ਮੈਦਾਨ ਗੱਭਰੂ ਜਿਵੇਂ ਅੱਥਰੇ ਪਾਣੀ ਚਨਾਬ ਦੇ। ਚਿੜੀਆਂ ਬਾਗ ਤੇ ਭੌਰ ਬੜੇ ਰੋਏ ਸੀ, ਮੈਂ ਤੇ ਤੇਰਾ ਚਾਚਾ ਲਾਹੌਰ ਬੜੇ ਰੋਏ ਸੀ। ਮੇਰੀ ਉਮਰ ਸੀ 16 ਸਾਲ ਦੀ, ਸਾਡੇ ਸਿਰਾਂ ਤੇ ਟੁੱਟੀ ਘੜੀ ਕਾਲ ਦੀ। ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰਨ 47, ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰਨ 47। ਸੋ ਸੰਨ 47 ਦਾ ਸੰਤਾਪ ਜਿਹੜਾ ਬਹੁਤ ਸਾਰੇ ਲੋਕਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਤੇ ਮੈਂ ਤੇ ਇਹੀ ਚਾਹਵਾਂਗਾ ਕਿ ਜਿਹੜੇ ਲੋਕ ਜਿਨ੍ਹਾਂ ਦੀ ਬਾਬਿਆਂ ਦੀ ਉਮਰ 90 ਸਾਲ ਜਾਂ 100 ਸਾਲ ਏ ਨਾ, ਭਾਵੇਂ ਉਹ ਚੜ੍ਹਦੇ ਪਾਸੇ ਦੇ ਨੇ ਤੇ ਭਾਵੇਂ ਉਹ ਲਹਿੰਦੇ ਪਾਸੇ ਦੇ ਨੇ, ਉਹਨਾਂ ਨੂੰ ਇੱਕ ਵਾਰੀ ਵੀਜ਼ਾ ਜਿਹੜਾ ਨਾ ਖੋਲ੍ਹ ਦੇਣਾ ਚਾਹੀਦਾ, ਤਾਂ ਕਿ ਉਹ ਆਪਣੇ ਘਰ ਦੇ ਵਿੱਚ ਜਿੱਥੇ ਉਹ ਜਵਾਨ ਹੋਏ, ਜਿੱਥੇ ਉਹ ਲੁਕਣ ਮੀਟੀ ਖੇਡੇ, ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਉਹਨਾਂ ਨੇ ਗੁੱਲੀ ਡੰਡਾ ਖੇਡਿਆ, ਉਹ ਸਾਰੀਆਂ ਗਲੀਆਂ ਉਹ ਵੇਖਣ ਨੂੰ ਤਰਸੇ ਪਏ ਨੇ। ਤੇ ਉਹਨਾਂ ਨੂੰ ਦੋਵਾਂ ਹਕੂਮਤਾਂ ਨੂੰ ਚਾਹੀਦਾ ਕਿ ਉਹਨਾਂ ਵਾਸਤੇ ਜਿਹੜਾ ਨਾ ਵੀਜ਼ੇ ਖੋਲ੍ਹ ਦੇਣੇ ਚਾਹੀਦੇ ਨੇ, ਆਸਾਨੀ ਕਰ ਦੇਣੀ ਚਾਹੀਦੀ ਏ। ਉਹ ਇੱਕ ਆਪਣੀ ਧਰਤੀ ਜਿਹੜੀ ਏ, ਧਰਤੀ ਮਾਤਾ ਨੂੰ ਜਾ ਕੇ ਮੱਥਾ ਟੇਕ ਕੇ ਆਉਣ, ਆਪਣਾ ਪਿਛੋਕੜ ਜਿਹੜਾ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਸਾਡੀ ਪੱਤਰਕਾਰ ਯੂਨੀਅਨ ਦੀ ਟੀਮ ਪੂਰੀ ਜਿਹੜੀ ਆ ਪਾਕਿਸਤਾਨ ਕੋਰੀਡੋਰ ਸ੍ਰੀ ਕਰਤਾਰਪੁਰ ਸਾਹਿਬ ਮੱਥਾ ਟੇਕਣ ਵਾਸਤੇ ਦਰਸ਼ਨਾਂ ਨੂੰ ਆਈ ਸੀ। ਇੱਥੇ ਸਾਡੇ ਨਾਲ ਬਾਜਵਾ ਸਾਹਿਬ ਅਤੇ ਭੱਲੀ ਸਾਹਿਬ ਨੇ, ਜਿਨ੍ਹਾਂ ਨੇ ਸਾਡਾ ਬਹੁਤ ਹੀ ਨਿੱਘਾ ਸਵਾਗਤ ਕੀਤਾ। ਸੋ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਇਹ ਖਾਸ ਪਾਕਿਸਤਾਨ ਤੋਂ ਰਹਿਣ ਵਾਲੇ ਨੇ। ਸੋ ਇਹ ਨੇ ਜਿੱਦਾਂ ਕਿ ਸਾਡੇ ਉਧਰ ਅਮਰੀਕ ਬਾਈ ਹੈਗਾ ਆ, ਕਮੈਂਟਰੀ, ਕਬੱਡੀ ਕਮੈਂਟਰੀ ਬਹੁਤ ਹੀ ਜ਼ਬਰਦਸਤ ਹੈਗਾ ਅਮਰੀਕ ਬਾਈ, ਜਾਂ ਬੂਟਾ ਅਮਲੀ ਜਾਂ ਮੱਖਣ ਅਲੀ, ਔਰ ਇਹ ਪਾਕਿਸਤਾਨ ਦੇ ਬਹੁਤ ਮਸ਼ਹੂਰ ਕਮੈਂਟਰੀ ਨੇ। ਸੋ ਕਰਦੇ ਹਾਂ ਗੱਲਬਾਤ। ਭੱਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ Punjab Di Awaz ਚੈਨਲ ਤੇ।
ਤੁਹਾਡਾ ਜੀ ਦਿਲ ਦੀਆਂ ਡੂੰਘੀਆਂ ਥਾਵਾਂ ਤੋਂ ਧੰਨਵਾਦ ਤੁਹਾਡਾ। ਅਸੀਂ ਅਦਬ ਸਤਿਕਾਰ ਦੇ ਨਾਲ, ਤੁਸੀਂ ਸਾਡਾ ਮਾਣ ਹੋ ਕਿ ਤੁਸੀਂ ਲਹਿੰਦੇ ਪੰਜਾਬ ਦੇ ਵਿੱਚ ਆਏ ਤੇ ਸਾਨੂੰ ਇਹ ਮਹਾਨਤਾ ਬਖਸ਼ੀ, ਸਾਡੇ ਨਾਲ ਪਿਆਰ ਪ੍ਰੀਤ ਦੀ ਗੂੜ੍ਹੀ ਸੰਗਤ ਜਿਹੜੀ ਏ ਤੁਸੀਂ ਪਾਈ ਏ ਸਾਡੇ ਨਾਲ।
تے ਸਾਨੂੰ وی ਬੜਾ ਖੁਸ਼ੀ ਹੋਈ ਏ ਕਿ ਸਾਡੇ ਦੋਸਤ ਜਨਾਬ ਜਸਵੀਰ ਸਿੰਘ ਬਾਜਵਾ ਸਾਹਿਬ, ਜਿਹੜੇ ਕਿ ਪੱਤਰਕਾਰ ਨੇ ਅਜੀਤ ਅਖਬਾਰ ਦੇ, ਉਹਨਾਂ ਨੂੰ ਮਿਲ ਕੇ ਮਨ ਗਦਗਦ ਹੋ ਗਿਆ। ਫੇਰ ਜਨਾਬ ਵਰਿੰਦਰ ਅਜੀਤ ਸਿੰਘ ਸਾਹਿਬ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਫੇਰ ਉਸ ਤੋਂ ਵੱਡੀ ਗੱਲ, ਜਿਹੜੇ ਕਿ ਸਾਡੇ ਅੱਜ ਦੀ ਆਵਾਜ਼ ਚੈਨਲ ਏ, ਉਹ ਵੀ ਆਏ ਨੇ, ਜਨਾਬ ਲਖਵਿੰਦਰ ਸਿੰਘ ਜਾਗੋਵਾਲੀਆ, ਉਹ ਵੀ ਸਾਡੇ ਨਾਲ ਮੌਜੂਦ ਨੇ। ਤੇ ਇਹਨਾਂ ਸਾਰਿਆਂ ਦੋਸਤਾਂ ਦਾ ਦਿਲ ਦੀਆਂ ਡੂੰਘੀਆਂ ਥਾਵਾਂ ਤੋਂ ਅਸੀਂ ਧੰਨਵਾਦ ਕਰਨੇ ਆਂ, ਮਾਲਕ ਅੱਗੇ ਅਰਦਾਸ ਕਰਨੇ ਆਂ ਕਿ ਇਹ ਜਿਹੜੀ ਆਵਾਜਾਈ ਖੁੱਲ੍ਹੀ ਏ, ਇਹਦੇ ਨਾਲ ਅਸੀਂ ਮਿਲਦੇ ਹੀ ਰਹੀਏ ਤੇ ਸਾਂਝਾਂ ਪਾਉਂਦੇ ਰਹੀਏ ਤੇ ਮੁਹੱਬਤਾਂ ਇੱਕ ਦੂਜੇ ਨਾਲ ਵੰਡਦੇ ਰਹੀਏ। ਸਭ ਤੋਂ ਵੱਡੀ ਸਾਡੀ ਸਾਂਝ ਇਹ ਕਿ ਜਿਹੜੀ ਸਾਡੀ ਮਾਂ ਬੋਲੀ ਪੰਜਾਬੀ ਏ ਨਾ, ਉਹ ਵੇ ਸਾਡਾ ਖੂਨ ਇੱਕੋ ਹੀ ਏ, ਸਾਡੀ ਮਾਂ ਬੋਲੀ ਇੱਕ ਹੀ ਏ, ਅਸੀਂ ਇਸੇ ਧਰਤੀ ਦੇ ਜਾਏ ਆਂ। ਉਹ ਵੱਖਰੀ ਗੱਲ ਏ ਕਿ ਜਿਹੜੀ 1947 ਦੀ ਵੰਡ ਹੋਈ ਏ, ਉਹਦੇ ਵਿੱਚ ਕੁਝ ਦੋਸਤ ਚੜ੍ਹਦੇ ਪੰਜਾਬ 'ਚ ਚਲੇ ਗਏ, ਕੁਝ ਲਹਿੰਦੇ ਪੰਜਾਬ ਦੇ ਵਿੱਚ ਰਹਿ ਗਏ। ਉਹਦੇ ਪਾਰੋਂ ਬਹੁਤ ਸਾਰੀਆਂ ਮਨ ਦੇ ਵਿੱਚ ਦੁਖਾਂਤਾਂ ਵੀ ਹੋਈਆਂ। ਲੋਕ ਸਮਝਦੇ ਸਨ ਵੀ ਇਹ ਜਿਹੜੀ ਵਾਪਰਿਆ ਹੋਈ ਏ, ਇਹਨਾਂ ਨੇ ਆਪਸ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਕੀਤੀ ਏ, ਲੇਕਿਨ ਨਹੀਂ, ਉਹ ਇੱਕ ਹਕੂਮਤੀ ਰੰਗ ਸੀ ਜਿਹਦੇ ਵਿੱਚ ਉਹਨਾਂ ਨੇ ਇਸ ਧਰਤੀ ਨੂੰ ਅੱਡ ਕਰਨਾ ਸੀ ਤੇ ਜਿਹਦੇ ਪਾਰੋਂ ਇਹ ਜਿਹੜੀ 1947 ਦੀ ਵੰਡ ਹੋਈ ਏ। ਮੈਂ ਤਾਂ ਸਮਝਾਂ ਕਿ ਵੀ ਇਹ ਬੜਾ ਇੱਕ ਨਿਖੇਧ ਯੋਗ ਕਾਰਨ ਹੋਇਆ ਕਿ ਹੁਣ ਚੜ੍ਹਦੇ ਦੇ ਭਾਵੇਂ ਲਹਿੰਦੜੇ ਦੇ, ਅਸਲ ਵਿੱਚ ਪੁੱਤ ਪੰਜਾਬ ਦੇ ਨੇ। ਇੰਜ ਉਤਰੇ ਵਿੱਚ ਮੈਦਾਨ ਗੱਭਰੂ ਜਿਵੇਂ ਅੱਥਰੇ ਪਾਣੀ ਚਨਾਬ ਦੇ। ਚਿੜੀਆਂ ਬਾਗ ਤੇ ਭੌਰ ਬੜੇ ਰੋਏ ਸੀ, ਮੈਂ ਤੇ ਤੇਰਾ ਚਾਚਾ ਲਾਹੌਰ ਬੜੇ ਰੋਏ ਸੀ। ਮੇਰੀ ਉਮਰ ਸੀ 16 ਸਾਲ ਦੀ, ਸਾਡੇ ਸਿਰਾਂ ਤੇ ਟੁੱਟੀ ਘੜੀ ਕਾਲ ਦੀ। ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰਨ 47, ਬਾਪੂ ਅੱਜ ਵੀ ਰੋ ਪੈਂਦਾ ਚੇਤੇ ਕਰਕੇ ਸੰਨ 47। ਸੋ ਸੰਨ 47 ਦਾ ਸੰਤਾਪ ਜਿਹੜਾ ਬਹੁਤ ਸਾਰੇ ਲੋਕਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਤੇ ਮੈਂ ਤੇ ਇਹੀ ਚਾਹਵਾਂਗਾ ਕਿ ਜਿਹੜੇ ਲੋਕ ਜਿਨ੍ਹਾਂ ਦੀ ਬਾਬਿਆਂ ਦੀ ਉਮਰ 90 ਸਾਲ ਜਾਂ 100 ਸਾਲ ਏ ਨਾ, ਭਾਵੇਂ ਉਹ ਚੜ੍ਹਦੇ ਪਾਸੇ ਦੇ ਨੇ ਤੇ ਭਾਵੇਂ ਉਹ ਲਹਿੰਦੇ ਪਾਸੇ ਦੇ ਨੇ, ਉਹਨਾਂ ਨੂੰ ਇੱਕ ਵਾਰੀ ਵੀਜ਼ਾ ਜਿਹੜਾ ਨਾ ਖੋਲ੍ਹ ਦੇਣਾ ਚਾਹੀਦਾ, ਤਾਂ ਕਿ ਉਹ ਆਪਣੇ ਘਰ ਦੇ ਵਿੱਚ ਜਿੱਥੇ ਉਹ ਜਵਾਨ ਹੋਏ, ਜਿੱਥੇ ਉਹ ਲੁਕਣ ਮੀਟੀ ਖੇਡੇ, ਜਿਹੜੇ ਪਿੰਡ ਦੀਆਂ ਗਲੀਆਂ ਦੇ ਵਿੱਚ ਉਹਨਾਂ ਨੇ ਗੁੱਲੀ ਡੰਡਾ ਖੇਡਿਆ, ਉਹ ਸਾਰੀਆਂ ਗਲੀਆਂ ਉਹ ਵੇਖਣ ਨੂੰ ਤਰਸੇ ਪਏ ਨੇ। ਤੇ ਉਹਨਾਂ ਨੂੰ ਦੋਵਾਂ ਹਕੂਮਤਾਂ ਨੂੰ ਚਾਹੀਦਾ ਕਿ ਉਹਨਾਂ ਵਾਸਤੇ ਜਿਹੜਾ ਨਾ ਵੀਜ਼ੇ ਖੋਲ੍ਹ ਦੇਣੇ ਚਾਹੀਦੇ ਨੇ, ਆਸਾਨੀ ਕਰ ਦੇਣੀ ਚਾਹੀਦੀ ਏ। ਉਹ ਇੱਕ ਆਪਣੀ ਧਰਤੀ ਜਿਹੜੀ ਏ, ਧਰਤੀ ਮਾਤਾ ਨੂੰ ਜਾ ਕੇ ਮੱਥਾ ਟੇਕ ਕੇ ਆਉਣ, ਆਪਣਾ ਪਿਛੋਕੜ ਜਿਹੜਾ ਉਹ ਵੇਖ ਕੇ ਆਉਣ।
ਸੋ ਬਾਜਵਾ ਸਾਹਿਬ, ਕਿਤੇ ਨਾ ਕਿਤੇ ਜਿਹੜੀ ਦੇਸ਼ਾਂ ਦੇ ਵਿੱਚ ਕਈਆਂ ਬੰਦਿਆਂ ਵੱਲੋਂ ਨਫ਼ਰਤ ਫੈਲਾਈ ਜਾਂਦੀ ਹੈ ਕਿ ਪਾਕਿਸਤਾਨ ਏਦਾਂ ਆ, ਇੰਡੀਆ ਏਦਾਂ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਅਸਲ ਵੇਖੋ ਜੀ, ਮਿਲ ਕੇ ਪਤਾ ਚੱਲਦਾ ਏ। ਜਦੋਂ ਤੁਸੀਂ ਇੱਕ ਦੂਜੇ ਨਾਲ ਮਿਲਦੇ ਹੋ, ਜਿੰਨੀ ਤੁਹਾਨੂੰ ਮੁਹੱਬਤ ਅਸੀਂ ਕਰਨੇ ਆਂ ਜਾਂ ਸਾਡੇ ਚੋਂ ਕੋਈ ਉੱਧਰ ਜਾਏ ਚੜ੍ਹਦੇ ਪੰਜਾਬ ਤੇ ਤੁਸੀਂ ਬੜਾ ਪਿਆਰ ਵੰਡਦੇ ਹੋ। ਇਹ ਬਸ ਐਵੇਂ ਹੀ ਫਿਰਕੂ ਤਾਕਤਾਂ ਹੁੰਦੀਆਂ ਨੇ ਜਿਹੜੀਆਂ ਚਾਹੁੰਦੀਆਂ ਨੇ ਕਿ ਪੰਜਾਬੀ ਜਿਹੜੇ ਨੇ ਰਲ ਕੇ ਨਾ ਬਹਿਣ, ਇਕੱਠੇ ਨਾ ਹੋਵਣ। ਉਦੋਂ ਵੀ ਤੇ ਵੇਖੋ ਨਾ, ਮਾਸਟਰ ਤਾਰਾ ਸਿੰਘ ਨੂੰ ਕਾਇਦੇ ਆਜ਼ਮ ਨੇ ਕਿਹਾ ਸੀ, ਸਾਡੇ ਜਿਹੜੇ ਸਨ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਜਿਹੜੀ ਇਸ ਪੰਜਾਬ ਦੀ ਵੰਡ ਨਾ ਕਰੋ, ਕਿਉਂਕਿ ਤੁਹਾਡੇ ਜਿੰਨੇ ਨੇ ਨਾ ਧਾਰਮਿਕ ਆਸਤਾਨੇ, ਉਹ ਲਹਿੰਦੇ ਪੰਜਾਬ ਦੇ ਵਿੱਚ ਨੇ। ਲੇਕਿਨ ਉਹ ਮਾਸਟਰ ਤਾਰਾ ਸਿੰਘ ਨੂੰ ਉਹਨਾਂ ਦੀ ਗਿੱਦੜ ਭੱਬੀਆਂ ਵਿੱਚ ਆ ਗਏ। ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਲਾ ਦਿਆਂਗੇ। ਤੇ ਉਹ ਜਦੋਂ ایہدی ونڈ ہو گئی، فیر اوہ ماسٹر تارا سنگھ صاحب نوں وی کوئی کجھ نہ لبھیا، کیونکہ اودوں نہ تے واٹس ایپ سی، نہ ایڈے چینل سن، اینے لوک پڑھے لکھے وی نہیں سن، تے جیہڑی ایہہ لیڈراں دیاں گلاں سن کے تے اوہناں دے مگر لگ جاندے سن۔ تے جے اگر جس طرح قائد اعظم رحمت اللہ علیہ نے کہیا سی کہ اس پنجاب دی ونڈ نہ ہوئے، باقی صوبیاں دی ہو جائے، تے جے اگر نہ ہوندی تے فیر جیویں اسیں رہ رہے ہاں تے تساں وی ایتھے پنجاب دے وچ اس طرح رہنا سی۔
بالکل۔ سو ساڈے نال باجوہ صاحب وی موجود نیں۔ باجوہ صاحب، ایہہ کتھوں دے رہن والے ہو، خاص کر کے پاکستان دے وچوں کیہڑا شہر ہے؟
سب توں پہلاں سارے بھراواں نوں جی آیاں نوں، welcome, تے اللہ اگے دعا کردے ہاں چڑھدی کلا چ سارے ویر رہن۔ میں پاکستان پنجاب، ضلع نارووال، تحصیل ظفروال، پنڈ پہاڑی پور، شروع توں ہی ایتھوں دے رہن والے ہاں۔ اور پاکستان اور انڈیا چ واحد ساڈا پنڈ ہے جیہڑا ٹوٹل باجویاں دا پوری دنیا دے۔ اینج دا پنڈ ਤੁਹਾਨੂੰ کتے نہیں لبھے گا۔ تے ساڈا سارا پنڈ باجویاں دا ہے، جٹ باجوے نیں، ہور کوئی برادری نہیں ہے، ٹوٹل جٹ باجوے دی ہے۔ تے باجوہ صاحب نال میرا رابطہ کافی سالاں توں سی تے پاکستان میں آیا ہاں ساؤتھ افریقہ توں، اوہناں نال رابطہ ہویا، میں کرتارپور، میں وی آواں گا ਤੁਹਾਡਾ welcome کرن واسطے۔ تے تہاڈا سارے ویراں دا بہت شکریہ، تسیں انڈیا تے کرتارپور آئے ہو۔ تے جس طرح اگے ਸਾਡੇ ਪੰਜਾਬੀ ਦੇ کبڈر کہہ رہے سن کہ تساں سوال کیتا کہ نفرت نال پیار محبت، جے تسیں جاؤ گے، تسیں خود جا کے ویکھو گے اسیں کی آں تے کی نہیں۔ اسیں اپنی زبانی کوئی بیان نہیں کرنا۔ انڈیا چوں کافی دوست آئے نیں، مینوں مل کے گئے نیں، اوہ خود ہی جا کے انڈیا ਜਾ کے ویڈیو بنا کے سینڈ کردے نیں کی سارا، اسیں کچھ نہیں کہندے کہ اسیں کی تہاڈے نال کرنے آں۔ تے سانوں بہت خوشی ہے مل کے، اس طرح ملیا کہ جس طرح اسیں اپنے بھرا وچھڑے کئی سالاں توں ملے آں۔ تے بہت خوشی ہوئی کہ ایسے طرح اپنا پریوار ہے، اپنی فیملی ہے ساری۔
ہور باجوہ صاحب، اپنی فیملی چ کون کون ہے فی الحال؟
ساری فیملی پاکستان آ۔
ٹھیک ہے۔ اور ایتھے ساری فیملی سمیت آئے ہو درشن کرن واسطے؟
میں اپنے بچیاں دے نال تے اپنی بیٹی ਦੇ ਨਾਲ آیا تہانوں ਸਾਰੇ ਵੀਰਾਂ ਨੂੰ ਮਿਲਣ ਵਾਸਤੇ।
سرکار نوں کی اپیل کردے ہو کہ جیہڑے بارڈر کھول دتے جان آؤن والے سمیں چ؟ جیہڑا وپار دا وی دھندا کسے نہ کسے طریقے نال وپار وی چل پئے۔
میرا دوواں ملکاں دی سرکاراں اگے بینتی ہے، راہ وی کھولے جان، جیہڑے وپار نیں اوہ وی کھولے جان۔ پاکستان چ وی کافی چیزاں سستیاں ہو سکدیاں نیں، انڈیا چ وی کافی سستیاں ہو سکدیاں نیں۔ ایہہ راہ کھلنے چاہیدے نیں اور ایہناں راہ کھلن دی وجہ نال پیار وی ودھے گا، محبت وی ودھے گی اور جنا ਸਾਡਾ تجارتی معاملہ اوہدے چ وی بہت زیادہ کمی، خاص کر پاکستان چ بہت کمی آئے گی اگر ایہہ راہ کھول دتے جان۔
ہاں، بالکل۔ سو بھلی صاحب، اک تہاڈے کول کبڈی دے ٹورنامنٹ سمبندھی اک ودھیا جیہا شعر سنا دیو ساڈے درشکاں نوں، ذرا کہ پتا لگے کہ بھلی صاحب نے ذرا سٹار شعر سنایا کوئی۔
جی کہ مینوں ساویں نہیں ਹੋ ਸਕਦੇ ਵਕਤ ਦੇ ਮੀਰ ਸ਼ਮੀਰ, ਤੇ ਮੈਂ ਉਹ ਮਿਰਜ਼ਾ ਜਿਹਦੇ ਸਾਹਬਾਂ ਅਜੇ ਨਾ ਭੰਨੇ ਤੀਰ, ਤੇ ਉੱਚੇ ਨੀਵੇਂ ਬੰਦਿਆਂ ਦੀ ਪਰਿਆ ਵਿੱਚ ਰੌਲੇ ਪੈਣ, ਤੇ ਚੰਦਰਾਮੇ ਦੀਆਂ ਵਾਗਾਂ ਡੱਕਦਾ ਇੱਕ ਅਨਵਰ ਜਿਹਾ ਫਕੀਰ। ਲਓ ਜੀ, ਚੜ੍ਹਦੇ ਪੰਜਾਬ ਤੋਂ ਚਾਰ ਜਾਫੀ ਐਨ ਲਫਟਾਨਾ ਵਾਂਗ ਖੜ੍ਹੇ ਨੇਂ। ਕਬੱਡੀ ਪਾ ਰਿਹਾ ਮੁਹੰਮਦ ਸ਼ਫੀਕ ਚਿਸ਼ਤੀ, ਹਲਕਾ ਜਿਹਾ ਟੱਚ ਲਾ ਕੇ ਇੱਕ ਲੱਖੇ ਜਿਹੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਵਾਸਤੇ ਜੀ। ਲਓ ਜੀ, ਅਰਸ਼ ਚੋਹਲਾ, ਅਰਸ਼ ਚੋਹਲੇ ਦੇ ਨਾਲ ਮੁਕਾਬਲਾ ਹੋ ਰਹੀਆ ਐ। ਹੁਣ ਵੇਖਾਂ ਗੇ ਗੱਲ ਮੈਦਾਨ 'ਚ ਬਣਦੀ ਕੀ ਏ। ਉਖੜ ਤੇ ਪੈਰ ਲੱਗਦੇ ਈ ਔਰ ਕਦੀ ਸੱਜੀ ਕੰਨੀ, ਕਦੀ ਖੱਬੀ ਕੰਨੀ।
ਨੰਬਰ 1 ਲੱਖਾ ਜਿਹਾ ਨੰਬਰ ਦਾ وادھا ਕਰدا ਹੋیا ਇੰਡੀਆ ਆਪਣੀ ਟੀਮ ਵਾਸਤੇ ਜੀ۔ ਇਸ ਤੋਂ ਇਲਾਵਾ ਸਾਡੇ ਨਾਲ, ਮੇਰੇ ਨਾਲ ਕਮੈਂਟਰੀ ਬਾਕਸ 'ਚ ਮੌਜੂਦ ਨੇ ਸਤਪਾਲ ਸਿੰਘ ਮਾਹੀ ਜੀ, ਤੇ ਅਸੀਂ ਇਹਨਾਂ ਦਾ ਵੀ ਬੜਾ ਆਦਰ ਸਤਿਕਾਰ ਕਰਨੇ ਆਂ ਕਿ 2020 ਦੇ ਵਰਲਡ ਕੱਪ ਦੇ ਵਿੱਚ ਇਹ ਸਾਡੇ ਨਾਲ ਕਮੈਂਟਰੀ ਕਰ ਰਹੇ ਨੇ ਤੇ ਇਹ ਵੀ ਬੜਾ ਯੋਗਦਾਨ ਪਾ ਰਹੇ ਨੇ ਪੰਜਾਬੀ ਦੇ ਵਿੱਚ। ਬੜੀ ਸਤਿਕਾਰ ਦੇ ਬੜੇ ਮਾਣ ਦੀ ਗੱਲ ਹੈ ਕਿ ਜਦੋਂ ਵੀ ਕੋਈ ਚੜ੍ਹਦਾ ਹੋਵੇ, ਭਾਵੇਂ ਲਹਿੰਦਾ ਪੰਜਾਬ ਹੋਵੇ, ਜਦੋਂ ਦੋਵੇਂ ਟੀਮਾਂ ਖੇਡਦੀਆਂ ਤੇ ਇੰਜ ਹੀ ਲੱਗਦਾ ਕਿ ਜਿਵੇਂ ਆਪਣੇ ਜੀਅ ਜੇਹੜੇ ਨੇ ਸਾਡੀ ਇਸ ਧਰਤੀ ਦੇ ਵਿੱਚ ਖੇਡ ਰਹੇ ਨੇ। ਤੇ ਸੋ ਜੇਹੜੇ ਸਾਡੇ ਮਿੱਤਰ ਪਿਆਰੇ ਦੂਰੋਂ ਨੇੜਿਓਂ ਵੇਖਣ ਵਾਸਤੇ ਆਏ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆਂ। ਜਿਉਂਦੇ ਵੱਸਦੇ ਰਹੋ ਜੀ।
ਧੰਨਵਾਦ ਜੀ, ਧੰਨਵਾਦ। ਸੋ ਦਰਸ਼ਕੋ, ਬਹੁਤ ਸਾਰਾ ਪਿਆਰ, ਮਾਣ, ਸਤਿਕਾਰ ਸਾਨੂੰ ਕੋਰੀਡੋਰ ਆਣ ਕੇ ਇਹਨਾਂ ਭਰਾਵਾਂ ਵੱਲੋਂ ਮਿਲਿਆ। ਸੋ ਬਹੁਤ ਇਹਨਾਂ ਨੇ ਸਾਡੀ ਸੇਵਾ ਵੀ ਕੀਤੀ, ਨਾਲ ਮਾਰਕੀਟ ਵੀ ਘੁਮਾਈ ਇੱਥੋਂ ਦੀ, ਜੋ ਲੱਕੀ ਜੁੱਤੀਆਂ, ਪੰਜਾਬੀ ਜੁੱਤੀ ਜਿਹਨੂੰ ਆਪਾਂ ਕਹਿੰਦੇ, ਉਹ ਵੀ ਸਾਨੂੰ ਇਹਨਾਂ ਨੇ ਨਾਲ ਹੋ ਕੇ ਦਵਾਈਆਂ ਇੱਥੋਂ। ਔਰ ਬਹੁਤ ਪਿਆਰ ਜਿਹੜਾ ਕਿ ਮਿਲਿਆ। ਹੁਣ ਪਾਣੀ ਪੂਣੀ, ਚਾਹ ਪਾਣੀ ਦਾ ਸਾਰਾ ਅਰੇਂਜਮੈਂਟ ਇਹਨਾਂ ਨੇ ਕੀਤਾ ਸਾਡੇ ਵਾਸਤੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ Punjab Di Awaz ਚੈਨਲ, ਬਣੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਹਾਂ ਸੁਖ ਨਾਨਵਾਲੀਆ, ਕੈਮਰਾਮੈਨ ਜਸਵੀਰ ਬਾਜਵਾ ਦੇ ਨਾਲ।